ਆ ਮਿੱਤਰੋ, ਕਹਿੰਦੇ ਬੱਲੋ ਮਾਜਰਾ ਚ ਗੋਸ਼ਾ ਰੌਂਤੇ ਵਾਲੇ ਤੇ ਜੱਗੂ ਹਾਕਮ ਵਾਲੀ ਦੀ ਸਿਰੇ ਦੀ ਟੱਕਰ ਹੋਈ ਆ। ਕਹਿੰਦੇ ਅੱਜ ਦੋਨੇ ਭਰਾਵਾਂ ਨੇ ਰਲ ਕੇ ਕਹਿੰਦੇ ਇੱਕ ਸਿਰੇ ਦੀ ਟੀਮ ਬਣਾਈ ਆ। ਦੇਵਾਂਗੇ ਜਾਣਕਾਰੀ ਕਿਹੜੇ ਕਿਹੜੇ ਜੱਗੂ ਹਾਕਮ ਵਾਲੀ ਦੀ ਟੀਮ ਆ ਮਿੱਤਰੋ ਸਿਰੇ ਦੀ, ਦੇਵਾਂਗੇ ਜਾਣਕਾਰੀ ਮਿੱਤਰੋ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਸੋ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਨਾਲ ਨਵੇਂ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ kabaddi ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਇਹ ਚੈਨਲ ਤੇ kabaddi ਦੇ ਰਿਲੇਟਡ ਅਪਡੇਟ ਪਾਉਣੀ ਰਹਿੰਦੇ ਆ। ਜਿਹੜੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਨੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇੱਧਰ ਮਿੱਤਰੋ ਰਾਖੀ ਗੜੀ ਦੇ ਵਿੱਚ ਕਹਿੰਦੇ ਅੱਜ ਸਿਰੇ ਹੀ ਹੋ ਗਿਆ। ਦੋਨੋਂ ਆਲਟੋ ਗੱਡੀਆਂ ਕਹਿੰਦੇ ਹਰਿਆਣੇ ਨੂੰ ਚਲੀਆਂ ਗਈਆਂ ਮਿੱਤਰੋ। ਸ਼ੀਲੂ ਹਰਿਆਣੇ ਵਾਲਾ ਤੇ ਇੱਧਰ ਮਨੀਸ਼ ਬੁਲਾਰਾ, ਦੋਨੋਂ ਭਰਾ ਹੀ ਮਿੱਤਰੋ ਸਿਰੇ ਦੀ ਖੇਡ ਦਿਖਾਈ ਹੈ ਤੇ ਆਲਟੋ ਗੱਡੀਆਂ ਤੇ ਕਬਜ਼ਾ ਕਰਿਆ ਮਿੱਤਰੋ। ਨਾਲ ਹੀ ਰਵੀ ਦਿਉਰਾ ਬੈਸਟ ਰਿਹਾ, ਪਰ ਸ਼ੀਲੂ ਹਰਿਆਣੇ ਵਾਲੇ ਦੀ ਮਿੱਤਰੋ ਮਿਹਨਤ ਬੋਲਦੀ ਹੈ। ਅੱਜ ਦੇ ਟਾਈਮ ਦੇ ਵਿੱਚ ਸੱਚੀ ਕੋਈ ਖਿਡਾਰੀ ਪਲੇਅਰ ਉੱਠਣਗੇ ਜਿਹੜੇ ਮਿੱਤਰੋ ਸ਼ੀਲੂ ਨੂੰ ਟੱਕਰ ਦੇਣ ਵਾਸਤੇ ਹੋਣਗੇ। ਕਿਹੜੇ ਕਿਹੜੇ ਸ਼ੀਲੂ ਦੀ ਖੇਡ ਨੂੰ ਪਸੰਦ ਕਰਦੇ ਆ ਤਾਂ ਦੱਸਿਓ ਜਰੂਰ। ਅੱਜ ਗੱਲ ਕਰਦੇ ਹਾਂ ਹੋਣ ਵਾਲੇ kabaddi ਦੇ ਤਕੜੇ ਟੂਰਨਾਮੈਂਟਾਂ ਬਾਰੇ। ਪਹਿਲਾ kabaddi ਕੱਪ ਮਿੱਤਰੋ ਪੱਖੋਵਾਲ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਵਜ਼ਨੀ kabaddi ਖਿਡਾਰੀਆਂ ਦੇ ਮਿੱਤਰੋ ਸਿਰੇ ਦੇ ਮੈਚ ਹੋਣਗੇ। ਪਹਿਲਾ ਮਿੱਤਰੋ ਪੰਜਾਬ ਦੇ ਵਿੱਚ ਇੱਕ ਭੁਲੱਥਾਂ 'ਚ ਕੱਪ ਹੁੰਦਾ ਤੇ ਦੂਜੇ ਕੱਪ ਤੇ ਆਹ ਜਿੱਥੇ ਤਰਵੰਜਾ ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਇੱਕੀ ਹਜ਼ਾਰ ਅਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਇਲੈਕਟ੍ਰਿਕ ਸਕੂਟਰੀਆਂ ਦੇ ਨਾਲ ਮਾਨ ਸਨਮਾਨ ਹੋਣਗੇ। ਨਾਲ ਹੀ ਮਿੱਤਰੋ ਪਚਵੰਜਾ ਕਿਲੋ ਦਾ ਜਿਹੜਾ ਬੈਸਟ ਪਲੇਅਰ ਹੋਊਗਾ ਪੂਰੇ ਟੂਰਨਾਮੈਂਟ ਦਾ, ਪਚਵੰਜਾ ਇੰਚੀ ਐਲ ਈ ਡੀਆਂ ਦੇ ਨਾਲ ਮਾਨ ਸਨਮਾਨ ਹੋਊਗਾ ਮਿੱਤਰੋ। ਬਾਇਨ ਕਹਿੰਦੇ ਸਿਰੇ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਪੱਖੋਵਾਲ 'ਚ ਵਜ਼ਨੀ kabaddi ਖਿਡਾਰੀਆਂ ਦੇ ਲਈ। ਤਕੜਾ ਭਰਵਾਂ ਹੁੰਗਾਰਾ ਭਰਿਆ ਵੀਰਾਂ ਨੇ, ਕਮੇਟੀ ਵਾਲਿਆਂ ਨੇ। ਬਹੁਤ ਸਿਰੇ ਦਾ ਟੂਰਨਾਮੈਂਟ, ਹੁੰਮ ਹੁਮਾ ਕੇ ਪੁੱਜਿਓ। ਤੇ ਨਾਲ ਹੀ ਮਿੱਤਰੋ ਲਾਈਵ ਇਸ ਦਾ kabaddi ਤਿੰਨ ਸੌ ਪੈਂਹਠ ਡੋਟ ਕਾਮ ਤੇ ਚੱਲੇਗਾ, ਜੋ YouTube ਦਾ ਅਫੀਸ਼ੀਅਲ ਚੈਨਲ ਹੈ, ਉਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਨਾਲ ਹੀ ਮਿੱਤਰੋ ਬੜਵਾਲੀ ਨੇੜੇ ਮੋਰਿੰਡਾ ਦੇ ਵਿੱਚ kabaddi ਕੱਪ ਓਪਨ ਦਾ ਮਿੱਤਰੋ ਤਿੰਨ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਉਰੇ ਇਕਵੰਜਾ ਹਜ਼ਾਰ ਰੱਖਿਆ ਗਿਆ ਤੇ ਦੂਜਾ ਇਨਾਮ ਮਿੱਤਰੋ ਇਕਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਮਾਨ ਸਨਮਾਨ ਹੋਣਗੇ। ਸੈਮੀ ਤੇ ਕੁਆਟਰ ਦੇ ਵਿੱਚ ਜੋ ਲੂਜ਼ ਕਰਨਗੀਆਂ ਟੀਮਾਂ, ਉਹਨਾਂ ਦੇ ਲਈ ਇਕਵੰਜਾ ਇਕਵੰਜਾ ਤੇ ਇਕੱਤੀ ਇਕੱਤੀ ਸੌ ਦੇ ਮਾਨ ਸਨਮਾਨ ਹੋਣਗੇ। ਨਾਲ ਹੀ ਮਿੱਤਰੋ ਬਿਆਲੀ ਕਿਲੋ ਵਜਨੀ kabaddi ਖਿਡਾਰੀਆਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਪੈਂਤੀ ਸੌ ਆ ਤੇ ਦੂਸਰਾ ਇਨਾਮ ਪੱਚੀ ਸੌ ਆ। ਬੈਸਟਾਂ ਦੇ ਲਈ ਕੱਪ ਹੋਣਗੇ। ਸਤਵੰਜਾ ਕਿਲੋ ਦੇ ਮੈਚ ਰੱਖੇ ਗਏ ਨੇ, ਇਕਵੰਜਾ ਸੌ ਤੇ ਇਕਤਾਲੀ ਸੌ ਇਨਾਮ ਆ ਮਿੱਤਰੋ। ਪਿੰਡ ਬੜਵਾਲੀ 'ਚ ਬਹੁਤ ਸਿਰੇ ਦਾ kabaddi ਕੱਪ ਆ, ਵਜਨੀ kabaddi ਖਿਡਾਰੀਆਂ ਦੇ ਮੈਚ ਵੀ ਨੇ। ਤੇ ਨਾਲ ਹੀ ਮਿੱਤਰੋ ਮੋਲੀ ਬੈਦਵਾਨ ਦੇ ਵਿੱਚ ਅੱਜ ਪੰਜਾਬ kabaddi ਐਸੋਸੀਏਸ਼ਨ ਦੇ ਅੱਠ ਟੀਮਾਂ ਦੇ ਮੈਚ ਹੋਣਗੇ ਮਿੱਤਰੋ। ਪਹਿਲਾ ਇਨਾਮ ਜਿੱਥੇ ਡੇਢ ਲੱਖ ਅਤੇ ਦੂਸਰਾ ਇਨਾਮ ਇੱਕ ਲੱਖ ਪੱਚੀ ਹਜ਼ਾਰ ਆ। ਬੈਸਟਾਂ ਦੇ ਲਈ ਮਿੱਤਰੋ ਸਰਪ੍ਰਾਈਜ਼ ਹੋਣਗੇ।
ਮੇਰੇ ਹਿਸਾਬ ਨਾਲ ਬੈਸਟਾਂ ਦੇ ਲਈ ਮਿੱਤਰੋ ਮੋਟਰਸਾਈਕਲ ਨੇ ਉਰੇ। ਇਹ ਵੀ ਅੱਠ ਟੀਮਾਂ ਦੇ ਐਨ ਕਹਿੰਦੇ ਸਿਰੇ ਦੇ ਮੈਚ ਹੋਣਗੇ। ਤੇ ਨਾਲ ਹੀ ਮਿੱਤਰੋ ਚੱਬਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲੱਗਣਗੀਆਂ ਰੌਣਕਾਂ, ਕਹਿੰਦੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ ਜਿੱਥੇ ਪਚੱਤਰ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਸੋਨੇ ਦੇ ਕੈਂਠਿਆਂ ਨਾਲ ਮਾਨ ਸਨਮਾਨ ਹੋਣਗੇ। ਐਨ ਕਹਿੰਦੇ ਗੱਲਾਂ ਲੱਗਣਗੀਆਂ ਮਿੱਤਰੋ ਟਿਕਾਣੇ ਉਰੇ। ਉਰੇ ਕਲੱਬਾਂ ਖੇਡਣਗੀਆਂ ਮਿੱਤਰੋ ਚਾਰ। ਪਰਉਪਕਾਰੀ ਭਾਈ ਲੱਦਾ ਜੀ kabaddi ਕਲੱਬ ਪ੍ਰੀਤ ਲੱਧੂ, ਸ਼੍ਰੀ ਬੇਰ ਸਾਹਿਬ kabaddi ਕਲੱਬ ਸੁਰਖਪੁਰ ਕਪੂਰਥਲਾ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ kabaddi ਕਲੱਬ ਐਸਜੀਪੀਸੀ ਅੰਮ੍ਰਿਤਸਰ ਸਾਹਿਬ ਦੀ ਖੇਡੂ ਮਿੱਤਰੋ। ਨਾਲ ਹੀ ਮਾਲਵਾ ਲਵਾਇਨ kabaddi ਕਲੱਬ ਉਸਤਾਦ ਕਾਕਾ ਸ਼ੇਖ ਦੌਲਤੀ ਜੀ ਦੀ ਚਾਰ ਕਲੱਬਾਂ ਦੇ ਮੈਚ ਹੋਣਗੇ ਮਿੱਤਰੋ। ਕਿਹੜੀਆਂ ਕਿਹੜੇ ਪਲੇਅਰ ਖੇਡਣਗੇ ਤੇ ਕਿਹੜੇ ਟੀਮਾਂ ਦੇ ਵਿੱਚ ਕਿਹੜੇ ਪਲੇਅਰ ਨੇ, ਦਿੰਦੇ ਆ ਤੁਹਾਨੂੰ ਜਾਣਕਾਰੀ ਮਿੱਤਰੋ, ਤਾਂ ਦੇਖਿਓ। ਬੇਰ ਸਾਹਿਬ kabaddi ਕਲੱਬ ਖੇਡੂ ਮਿੱਤਰੋ, ਉਹਦੇ ਵਿੱਚ ਗਿੰਨੀ ਮਹਿਮਦਵਾਲ ਤੇ ਲਵਲੀ ਮਹਿਮਦਵਾਲ ਹੋਊ, ਨਾਲ ਹੀ ਯੋਧਾ ਸੁਰਖਪੁਰੀਆ kabaddi ਦਾ ਥੰਮ ਸਟਾਪਰ, ਨਾਲ ਹੀ ਸੇਵਕ ਸੁਰਖਪੁਰੀਆ, ਜਸ਼ਨ ਆਲਮਗੀਰ ਦੇ ਮਿੱਤਰੋ ਪੰਜਾਹ ਪੰਜਾਹ ਪਰਸੈਂਟ ਚਾਂਸ ਨੇ। ਘੋੜਾ ਪਰਮਜੀਤ ਵੀਰੀਆ ਖੇਡੂਗਾ, ਲੱਭਾ ਬੱਗੇ ਪਿੰਡ ਵਾਲਾ, ਸੁਖਮਨ ਬਿਆਸ ਵਾਲਾ, ਸ਼ੀਰਾ ਮਿੱਤਰੋ, ਕੱਦੂ ਰਸੂਲਪੁਰੀਆ, ਸੁਨੀਲ ਧਮਤਾਨ ਸਾਹਿਬ ਵਾਲਾ, ਹੈਰੀ ਧੁਲੇਤਾ ਖੇਡੂ ਤੇ ਨਾਲ ਹੀ ਮਿੱਤਰੋ ਸੁੱਖਾ ਬਾਜਵਾ। ਇਹ ਬੇਰ ਸਾਹਿਬ ਦੀ ਟੀਮ ਬਣੀ ਹੈ ਮਿੱਤਰੋ, ਬੁਲਟ ਖੀਰਾਂ ਵਾਲੀ ਆ, ਟੂਰ ਤੇ ਜਾ ਰਿਹਾ ਕਹਿੰਦੇ ਬਾਹਰ ਦੇ, ਉਹ ਵੀ ਜਲਦੀ ਵਾਪਸ ਕਰੂਗਾ। ਤੇ ਨਾਲ ਹੀ ਮਿੱਤਰੋ ਮਾਲਵਾ ਲਵਾਇਨ ਉਸਤਾਦ ਕਾਕਾ ਸ਼ੇਖ ਦੌਲਤੀ ਜੀ ਨੇ ਟੀਮ ਬਣਾਈ ਹੈ, ਉਹਦੇ ਵਿੱਚ ਗੋਪੀ ਚਮਕੌਰ ਸਾਹਿਬ ਵਾਲਾ, ਬਾਜੀ ਝਨੇਰ, ਆਸ਼ੂ ਝਨੇਰ, ਸ਼ਾਕਾ ਦਿਆਲਪੁਰ, ਪੋਲਾ ਜਲਾਲਪੁਰ, ਸਾਬਾ ਕੀੜੀ ਅਫਗਾਨ ਵਾਲਾ ਤੇ ਨਾਲ ਹੀ ਗੱਗੀ ਤੁੰਗਵਾਲੀ ਵਾਲਾ ਮਿੱਤਰੋ, ਹਰਮਨ ਚੰਡੀ ਵਾਲਾ, ਕਾਕਾ ਮਾੜੀ ਮੇਘਾ ਵਾਲਾ, ਰਮਜ਼ਾਨ ਅਲਗੋਵਾਲ ਵਾਲਾ ਤੇ ਨਾਲ ਹੀ ਮਿੱਤਰੋ ਹੋਰ ਪਲੇਅਰ ਵੀ ਉਸਤਾਦ ਜੀ ਦੀ ਟੀਮ ਦੇ ਵਿੱਚ ਐਡ ਨੇ। ਤੇ ਨਾਲ ਹੀ ਮਿੱਤਰੋ ਐਸਜੀਪੀਸੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਟੀਮ ਦੇ ਵਿੱਚ ਪਲੇਅਰ ਨੇ ਲੰਬੜ ਮੱਲੀਆਂ ਵਾਲਾ, ਮਨਪ੍ਰੀਤ ਸਿੰਘ ਥਰਪਲ ਵਾਲਾ, ਬੱਲਾ ਕਠਿਆਲੇ ਵਾਲਾ, ਮਨਜੋਤ ਹਰਸ ਦਾਲਮਵਾਲ ਵਾਲਾ, ਜਸ਼ਨ ਘੁੰਮਣ, ਯੋਧਾ ਡੇਰਾ ਬਾਬਾ ਨਾਨਕ ਵਾਲਾ, ਸੋਢੀ ਰਤਨਗੜ੍ਹ, ਕੁਲਦੀਪ ਸ਼ਿਕਾਰ ਮਾਛੀਆਂ, ਗਗਨਦੀਪ ਡੇਰਾ ਬਾਬਾ ਨਾਨਕ ਵਾਲਾ, ਗੁਰਦਿੱਤ ਕਿਸ਼ਨਗੜ੍ਹ, ਛੋਟਾ ਗੁਰਦਿੱਤ ਤੇ ਹਰਪਾਲ ਕਾਲਮਾ। ਇਹ ਮਿੱਤਰੋ ਐਸਜੀਪੀਸੀ ਦੇ ਵਿੱਚ ਹੋਰ ਪਲੇਅਰ ਵੀ ਐਡ ਹੋ ਸਕਦੇ ਨੇ, ਕਿਉਂਕਿ ਜਿੰਨੇ ਕੁ ਨੂੰ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਸਾਂਝੀ ਕੀਤੀ ਆ। ਨਾਲ ਹੀ ਮਿੱਤਰੋ ਪ੍ਰੀਤ ਲੱਧੂ ਦੀ ਟੀਮ ਦੇ ਵਿੱਚ ਵੀ ਬਹੁਤ ਸਿਰੇ ਸਿਰੇ ਦੇ ਪਲੇਅਰ ਖੇਡਣਗੇ, ਜੋ ਪ੍ਰੀਤ ਲੱਧੂ ਟੀਮ ਦੇ ਵਿੱਚ ਲੈ ਕੇ ਆ ਰਿਹਾ ਮਿੱਤਰੋ। ਆਪਾਂ ਨੂੰ ਅਪਡੇਟ ਟੀਮ ਦੀ ਨਹੀਂ ਮਿਲੀ, ਆਪਾਂ ਤਿੰਨ ਟੀਮਾਂ ਦੀ ਅਪਡੇਟ ਆਪਾਂ ਤੁਹਾਡੇ ਤੱਕ ਸਾਂਝੀ ਕਰੀ ਹੈ। ਤੇ ਨਾਲ ਹੀ ਮਿੱਤਰੋ ਅਗਲਾ kabaddi ਕੱਪ ਆ ਜੋ ਡਕਾਲਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਹੋਊਗਾ ਮਿੱਤਰੋ। ਇੱਥੇ ਮਿੱਤਰੋ ਓਪਨ ਦੇ ਮੈਚ ਹੋਣਗੇ, ਇਕਾਹਠ ਹਜ਼ਾਰ ਜਿੱਥੇ ਪਹਿਲਾ ਇਨਾਮ ਆ ਤੇ ਇਕਤਾਲੀ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਮੋਟਰਸਾਈਕਲਾਂ ਦੇ ਮਾਨ ਸਨਮਾਨ ਹੋਣਗੇ।
ਐਨ ਕਹਿੰਦੇ ਸਿਰੇ ਦਾ kabaddi cup ਕਰਾਇਆ ਐਨ ਕਹਿੰਦੇ ਸਿਰੇ ਦਾ kabaddi cup ਕਰਵਾਇਆ ਜਾ ਰਿਹਾ ਮਿੱਤਰੋ। ਟੀਮਾਂ ਉਰੇ ਵੀ ਸਿਰੇ ਦੀਆਂ ਪਹੁੰਚਣਗੀਆਂ। ਤਿੰਨ ਬਾਹਰੋਂ ਪਲੇਅਰ ਨੇ, ਬਹੁਤ ਸਿਰੇ ਦੀਆਂ ਟੀਮਾਂ ਬਣੀਆਂ ਨੇ, ਬੈਸਟਾਂ ਦੇ ਲਈ ਬਾਈਕ ਨੇ। ਤੇ ਨਾਲ ਹੀ ਮਿੱਤਰੋ, ਪਿੰਡ ਬੰਡਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿਖੇ ਸਿਰੇ ਦਾ ਸ਼ੋਅ ਮੈਚ ਹੋ ਰਿਹਾ। ਧੰਨ ਧੰਨ ਬਾਬਾ ਵਿਧੀ ਚੰਦੀ ਸਪੋਰਟਸ ਕਲੱਬ ਤੇ ਧੰਨ ਧੰਨ ਬਾਬਾ ਸੰਤਾ ਖਾਲਸਾ ਸਪੋਰਟਸ ਕਲੱਬ ਦੁਬਲੀ, ਦੋਨੇ ਟੀਮਾਂ ਦੇ ਵਿਚਕਾਰ ਸਿਰੇ ਦਾ ਸ਼ੋਅ ਮੈਚ ਹੋਊਗਾ। ਪੰਜਾਬ ਲਾਈਵ ਵਨ ਡਾਟ ਕਾਮ ਤੇ ਇਸ ਦਾ ਲਾਈਵ ਦਾ ਆਨੰਦ ਤੁਸੀਂ ਮਾਣ ਸਕਦੇ ਹੋ। ਤੇ ਨਾਲ ਹੀ ਮਿੱਤਰੋ, ਅਗਲਾ kabaddi cup ਆ ਜੋ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ kabaddi cup ਆ ਮਿੱਤਰੋ, ਅੱਜ ਦੇ ਦਿਨ ਦਾ ਘੁੰਮਣਾ ਦੇ ਵਿੱਚ ਹੋਣ ਜਾ ਰਿਹਾ। ਪਹਿਲਾ ਇਨਾਮ ਜਿੱਥੇ ਦੋ ਲੱਖ ਆ ਤੇ ਦੂਜਾ ਇਨਾਮ ਜਿੱਥੇ ਡੇਢ ਲੱਖ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਹੋਣਗੇ। ਇਹ ਵੀ ਵਧੀਆ kabaddi cup ਕਰਵਾਇਆ ਜਾ ਰਿਹਾ। ਇੱਥੇ ਟੀਮਾਂ ਜੋ ਵੀ ਪਹੁੰਚਣਗੀਆਂ, ਆਪਾਂ ਨੂੰ ਪਤਾ ਨਹੀਂ ਵੀ ਕਲੱਬਾਂ ਦੇ ਮੈਚ ਹੋਣਗੇ ਜਾਂ ਤਿੰਨ ਬਾਹਰੋਂ ਦੇ ਮੈਚ ਨੇ। ਦੁਆਬਾ ਟੀਵੀ ਤੇ ਇਸ ਦਾ ਲਾਈਵ ਚੱਲੇਗਾ, ਇਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਪਲੇਅਰ ਉਰੇ ਵੀ ਸਿਰੇ ਦੇ ਪਹੁੰਚਣਗੇ, ਬਹੁਤ ਵਧੀਆ। ਤੇ ਨਾਲ ਹੀ ਮਿੱਤਰੋ, ਤੁਹਾਨੂੰ ਦਿੰਦੇ ਆ ਜਾਣਕਾਰੀ, ਅੱਜ ਜਖੇਪਲ ਦੇ ਵਿੱਚ ਵੀ ਸਿਰੇ ਦਾ ਟੂਰਨਾਮੈਂਟ ਆ। ਜੱਗੂ ਹਾਕਮ ਵਾਲੀ ਦੀ ਟੀਮ, ਉਧਰ ਸ਼ਕਰਪੁਰੀਆਂ ਦੀ ਟੀਮ ਕਲੀਅਰ ਨਹੀਂ ਹੋਈ, ਤਾਂ ਦੇਖੋ ਕਿਹੜੇ ਕਿਹੜੇ ਪਲੇਅਰ ਉੱਥੇ ਖੇਡਣਗੇ, ਦੇਵਾਂਗੇ ਜਾਣਕਾਰੀ। ਤੇ ਨਾਲ ਹੀ ਬੋਪਰਾਏ ਕਲਾਂ ਦੇ ਵਿੱਚ kabaddi ਆਲ ਓਪਨ ਦੇ ਮੈਚ ਹੋਣਗੇ। ਲੱਖ ਪਹਿਲਾ ਇਨਾਮ ਅਤੇ ਪਚੱਤਰ ਹਜ਼ਾਰ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਮੋਟਰਸਾਈਕਲਾਂ ਦੇ ਮਾਨ ਸਨਮਾਨ ਹੋਣਗੇ। YouTube ਦੀ ਮਸ਼ਹੂਰ ਵੈਬਸਾਈਟ kabaddi ਤਿੰਨ ਸੌ ਪੈਂਹਠ ਤੇ ਇਸ ਦੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ ਜੋ ਲਾਈਵ ਚੱਲੇਗਾ। ਤੇ ਨਾਲ ਹੀ ਮਿੱਤਰੋ, ghall khurad ਦੇ ਵਿੱਚ ਵੀ ਅੱਜ ਵਜਨੀ kabaddi ਖਿਡਾਰੀਆਂ ਦੇ ਤੇ ਓਪਨ ਦੇ ਤਿੰਨ ਪਲੇਅਰ ਬਾਹਰੋਂ ਦੇ ਮੈਚ ਹੋਣਗੇ। ਲੱਖ ਪਹਿਲਾ ਇਨਾਮ ਹੋਵੇਗਾ ਤੇ ਪਚੱਤਰ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਵੇਗਾ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਮਾਨ ਸਨਮਾਨ ਹੋਣਗੇ। ਇਹ ਵੀ ਐਨ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ, ਸਿਰੇ ਦੇ ਮੈਚ ਹੋਣਗੇ, ਉਰੇ ਵੀ ਪਲੇਅਰ ਉਰੇ ਵੀ ਪਹੁੰਚਣਗੇ ਵਧੀਆ। ਤੇ ਨਾਲ ਹੀ ਮਿੱਤਰੋ, ਜਖੇਪਲ ਦੇ ਵਿੱਚ ਲੱਗਣਗੀਆਂ ਰੌਣਕਾਂ। ਕਹਿੰਦੇ ਜੱਗੂ ਹਾਕਮ ਵਾਲੀ ਦੇ ਏਰੀਏ ਦੇ ਵਿੱਚ ਆ ਮਿੱਤਰੋ ਇਹ ਕੱਪ kabaddi ਓਪਨ ਦੇ ਤਿੰਨ ਪਲੇਅਰ ਬਾਹਰੋਂ ਹੋਣਗੇ। ਲੱਖ ਜਿੱਥੇ ਪਹਿਲਾ ਇਨਾਮ ਅਤੇ ਇਕਹੱਤਰ ਹਜ਼ਾਰ ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਮਿੱਤਰੋ ਮੋਟਰਸਾਈਕਲਾਂ ਦੇ ਮਾਨ ਸਨਮਾਨ ਹੋਣਗੇ। ਬੱਛੂਆਂ ਵਾਲੇ ਭਰਾਵਾਂ ਵਾਂਗੂ ਉਹਨਾਂ ਨੇ ਵੀ ਕਹਿੰਦੇ ਮੋਟਰਸਾਈਕਲਾਂ ਦੀ kabaddi ਦੀ ਕਰੀਮ ਸੱਦੀ ਸੀ ਤੇ ਜਖੇਪਲੀਆਂ ਦੇ ਪਿਆਰ ਦੇ ਸਦਕਾ ਵੀ ਉਰੇ kabaddi ਦੀ ਕਰੀਮ ਹੀ ਪਹੁੰਚੂ ਮਿੱਤਰੋ। ਨਾਲ ਹੀ ਸੱਤਰ ਕਿਲੋ ਦੇ ਦੋ ਪਲੇਅਰ ਬਾਹਰੋਂ ਹੋਣਗੇ। ਪਹਿਲਾ ਇਨਾਮ ਜਿੱਥੇ ਇੱਕੀ ਹਜ਼ਾਰ ਅਤੇ ਦੂਸਰਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਦੇ ਲਈ ਸਰਪ੍ਰਾਈਜ਼ ਹੋਣਗੇ ਮਿੱਤਰੋ। ਉਰੇ ਓਪਨ ਦੀਆਂ ਜਿਹੜੀਆਂ ਟੀਮਾਂ ਪਹੁੰਚੀਆਂ ਨੇ, ਕਰਦੇ ਹਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ। ਹਰਖੋਵਾਲ ਦੀ ਟੀਮ ਖੇਡੂ ਮਿੱਤਰੋ, ਮੇਸ਼ੂ ਹਰਖੋਵਾਲਾ, ਸੋਨੀ ਭਾਦੜਾ, ਕਾਕਾ ਸ਼ਕਰਪੁਰੀ ਅਤੇ ਅਮਰਤ ਫਤਿਹਗੜ੍ਹ ਛੰਨਾ ਵਾਲਾ ਮਿੱਤਰੋ। ਟੌਪ ਦੀ ਟੀਮ ਬਣੀ ਹੋਈ ਹੈ। ਨਾਲ ਹੀ ਵਿੱਕੀ ਹਰੀਕਿਆਂ ਕਲਾਂ ਵਾਲਾ ਆਪਣੀ ਟੀਮ ਲੈ ਕੇ ਪੁੱਜੇਗਾ ਮਿੱਤਰੋ। ਉਹਦੇ ਵਿੱਚ ਖੇਡੂਗਾ ਦੁੱਲਾ ਚੱਠੇ ਗੋਬਿੰਦਪੁਰੇ ਵਾਲਾ, ਸੁਨੀਲ ਖੜਕਪੁਰੇ ਵਾਲਾ, ਸੋਨਾ ਬਾਂਦਰ ਰੋਡ ਵਾਲਾ ਤੇ ਨਾਲ ਹੀ ਵਿੱਕੀ ਹਰੀਕੇ ਵਾਲਾ ਮਿੱਤਰੋ। ਮੀਣਾ ਜਖੇਪਲ ਵਾਲਾ kabaddi ਦਾ ਟੌਪ ਦਾ ਸਟਾਪਰ ਆ, ਉਹਨੇ ਵੀ ਆਪਣੀ ਟੀਮ ਕਹਿੰਦੇ ਐਨ ਸਿਰੇ ਦੀ ਬਣਾਈ ਹੈ। ਉਹਦੇ ਵਿੱਚ ਖੇਡੂ ਬੂਟਾ ਨੰਦਾਣਾ, ਮਨਦੀਪ ਬੱਲਣਾ ਤੇ ਬਿੱਕਾ ਛਾਤਰ ਮਿੱਤਰੋ। ਰੌਂਤਾ ਦੀ ਟੀਮ ਬਣੀ ਹੈ ਮਿੱਤਰੋ, ਗੋਸ਼ਾ ਰੌਂਤਾ ਖੇਡੂ, ਜੱਗੂ ਹਾਕਮ ਵਾਲੀਆ, ਗੁਰਲਾਲ ਸੋਹਲ, ਬਿੱਲਾ ਢੋਡੇ।
ਨਾਲ ਹੀ ਸਲਾਣਾ ਦੀ ਟੀਮ ਹੈ ਮਿੱਤਰੋ, ਗੁਰਬਾਜ ਸਲਾਣਾ, ਰੱਜੀ ਭੁੱਲਣ, ਬਿੱਲਾ ਲਹਿਲੀ ਬਨੂੜ ਵਾਲਾ, ਖੁਸ਼ੀ ਕੜਿਆਣਾ ਖੇਡੂ ਮਿੱਤਰੋ। ਘਲੋਟੀ ਦੀ ਟੀਮ ਦੇ ਵਿੱਚ ਗੋਪੀ ਮਾਨਕੀ, ਪਾਲਾ ਘਲੋਟੀ ਤੇ ਨਾਲ ਹੀ ਪ੍ਰਤਾਪ ਕੜਿਆਣੇ ਵਾਲਾ ਤੇ ਛੋਟਾ ਗੋਪੀ, ਇਹ ਘਲੋਟੀ ਦੀ ਟੀਮ ਦੇ ਵਿੱਚ ਖੇਡਣਗੇ ਮਿੱਤਰੋ। ਤਲਵੰਡੀ ਰਾਏ ਦੀ ਟੀਮ ਬਣੀ ਇੱਧਰ, ਤਲਵੰਡੀ ਰਾਏ ਵਾਲਾ ਖੇਡੂ, ਸ਼ੀਰਾ ਚੱਕਲੀ ਸ਼ੇਰ ਵਾਲਾ, ਜੱਸੀ ਧੂੜ ਤੇ ਖਾਨ ਭੈਣੀ ਵਾਲਾ ਮਿੱਤਰੋ, ਇਹ ਟੀਮ ਬਣੀ ਹੈ। ਤੇ ਨਾਲ ਹੀ ਉਸਤਾਦ ਮਿੱਠੂ ਚੱਕ ਦੇਸ਼ ਰਾਜ ਦੀ ਟੀਮ ਦੇ ਵਿੱਚ ਮਿੱਤਰੋ ਗੱਗੀ ਚੱਕ ਦੇਸ਼ ਰਾਜ ਵਾਲਾ, ਦੀਪਾ ਮਿੱਠੂ ਚੱਕ ਦੇਸ਼ ਰਾਜ ਵਾਲਾ, ਇੰਦੂ ਰੁੜਕੇ ਵਾਲਾ ਤੇ ਸਨੀ ਡੇਰਾ ਬਾਬਾ ਨਾਨਕ ਵਾਲਾ, ਸਾਹਿਲ ਦੇਬਣ ਵਾਲਾ, ਇਹ ਮਿੱਤਰੋ ਚੱਕ ਦੇਸ਼ ਰਾਜ ਦੀ ਟੀਮ ਦੇ ਵਿੱਚ। ਨਾਲ ਹੀ ਮਿੱਤਰੋ ਬੋੜਾਵਾਲ ਦੀ ਟੀਮ ਖੇਡੂਗੀ, ਅਲੇਵਾ ਦੀ ਟੀਮ ਖੇਡੇਗੀ ਤੇ ਨਾਲ ਹੀ ਮਿੱਤਰੋ ਬੱਛੂਆਣਾ ਦੀ ਟੀਮ ਵੀ ਬਣੀ ਹੈ, ਉਹਦੇ ਵਿੱਚ ਰਣਜੀਤ ਬੱਛੂਆਣਾ ਤੇ ਖੁਸ਼ੀ ਬੱਛੂਆਣਾ, ਹੋਰ ਵੀ ਪਲੇਅਰ ਐਡ ਨੇ। ਵਧੀਆ ਟੀਮਾਂ ਬਣੀਆਂ ਨੇ ਮਿੱਤਰੋ, ਐਨ ਕਹਿੰਦੇ ਸਿਰੇ ਦੇ ਟੌਪ ਦੇ ਮੈਚ ਹੋਣਗੇ। ਹੋਰ ਵੀ ਟੀਮਾਂ ਰਹਿ ਗਈਆਂ ਮਿੱਤਰੋ, ਜਿਨ੍ਹਾਂ ਬਾਰੇ ਅਪਡੇਟ ਆਪਾਂ ਨੂੰ ਇੰਨੀ ਕੁ ਮਿਲੀ, ਆਪਾਂ ਤੁਹਾਡੇ ਤੱਕ ਸਾਂਝੀ ਕਰੀ ਹੈ। ਹੋਰ ਵੀ ਟੀਮਾਂ ਸਿਰੇ ਦੇ ਮੈਚ ਹੋਣਗੇ ਮਿੱਤਰੋ। ਲਾਈਵ ਹੋਵੇਗਾ ਮਿੱਤਰੋ ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ YouTube ਦਾ ਅਫੀਸ਼ੀਅਲ ਚੈਨਲ, ਉਸ ਤੇ ਤੁਸੀਂ ਲਾਈਵ ਦਾ ਆਨੰਦ ਮਾਣ ਸਕਦੇ ਹੋ। ਅੱਜ ਦੇ ਦਿਨ ਦੇ ਐਨ ਕਹਿੰਦੇ ਸਿਰੇ ਦੇ ਟੂਰਨਾਮੈਂਟ ਨੇ। ਤੇ ਨਾਲ ਹੀ ਮਿੱਤਰੋ ਦੱਸਿਓ ਆਪਣੀ ਅਪਡੇਟ ਕਿਵੇਂ ਦੀ ਲੱਗੀ। ਬਹੁਤ ਮਿਹਨਤ ਕਰਕੇ ਟੀਮਾਂ ਬਾਰੇ ਪਤਾ ਕਰੀਦਾ, ਆਪਾਂ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰੀ ਹੈ। ਤਾਂ ਨਾਲ ਹੀ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਭਰਾ ਜਿਉਂਦੇ ਵਸਦੇ ਰਹਿਣ। ਨਾਲ ਹੀ ਕਿਸੇ ਪਲੇਅਰ ਬਾਰੇ ਕੋਈ ਟੀਮ ਦੱਸ ਦੇ, ਗਲਤੀ ਨਾਲ ਕੁਝ ਬੋਲਿਆ ਗਿਆ ਹੋਵੇ ਤਾਂ ਸਾਰੇ ਭਰਾਵਾਂ ਤੋਂ ਮਾਫੀ ਚਾਹੁੰਦੇ ਆ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਿਓ ਜੀ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।